ਹਾਂਜੀ ਬਈ ਅਮਨ, ਹੁਣ ਖਬਰ ਬਹੁਤ ਆ ਰਹੀ ਆ ਜਿਹੜਾ ਕਿ ਭੇੜੀਆ ਬਾਰਾਂ ਹਜ਼ਾਰ ਸਾਲ ਪੁਰਾਣਾ ਖਤਮ ਹੋ ਚੁੱਕਿਆ ਸੀਗਾ, ਉਹ ਨਸਲ ਹੀ ਖਤਮ ਹੋ ਚੁੱਕੀ ਸੀਗੀ। ਕਹਿੰਦੇ ਆ ਕਿ ਵਿਗਿਆਨੀਆਂ ਨੇ ਉਹ ਹੁਣ ਜਿਉਂਦਾ ਕਰ ਲਿਆ। ਕੀ ਇਹ ਗੱਲ ਸੱਚ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਫਰਕ ਪਊਗਾ ਜ਼ਿੰਦਗੀ ਦੇ ਵਿੱਚ ਜਾਂ ਇਹਨਾਂ ਚੀਜ਼ਾਂ ਦਾ?
ਹਾਂਜੀ ਵੀਰ ਜੀ, ਇਹ ਖਬਰ ਬਿਲਕੁਲ ਸੱਚ ਹੈ। ਅਸਲ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਵੀ ਕੋਈ ਪ੍ਰਜਾਤੀ ਲੁਪਤ ਹੋ ਚੁੱਕੀ ਹੋਵੇ, ਉਹ ਵੀ ਹਜ਼ਾਰਾਂ ਸਾਲ ਪਹਿਲਾਂ, ਤੇ ਉਹਨੂੰ ਵਾਪਸ ਜਿਉਂਦਾ ਕਰ ਲਿਆ ਹੋਵੇ।
ਹੂੰ।
ਐਂਡ ਵਿਗਿਆਨੀਆਂ ਨੇ ਕਰ ਲਿਆ, ਸੱਚੀ ਇੱਦਾਂ ਚੀਜ਼ ਹੋਈ ਹੈ। ਇਹ ਇੱਕ ਬਹੁਤ ਪੁਰਾਣੀ ਭੇੜੀਏ ਦੀ ਨਸਲ ਸੀਗੀ ਜੋ ਕਿ ਅੱਜ ਤੋਂ ਤਕਰੀਬਨ ਬਾਰਾਂ ਹਜ਼ਾਰ ਸਾਲ ਪਹਿਲਾਂ ਲੁਪਤ ਹੋ ਗਈ ਸੀਗੀ, ਠੀਕ ਹੈ।
ਅੱਛਾ।
ਕੋਸ਼ਿਸ਼ਾਂ ਤਾਂ ਪਹਿਲਾਂ ਤੋਂ ਹੀ ਹੋ ਰਹੀਆਂ ਇਹ, ਜਿਵੇਂ ਆਪਾਂ ਫਿਲਮਾਂ ਵਿੱਚ ਵੀ ਦੇਖਦੇ ਹਾਂ ਵੀ ਜੁਰੈਸਿਕ ਪਾਰਕ ਵਰਗੀਆਂ ਫਿਲਮਾਂ 'ਚ ਜਿਵੇਂ ਦਿਖਾਉਂਦੇ ਹੁੰਦੇ ਸੀਗੇ ਵੀ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ।
ਹੂੰ।
ਇਹ ਅਸਲ ਦੇ ਵਿੱਚ ਵੀਰ ਜੀ ਡੀ ਐਨ ਏ ਨਾਲ ਹੋ ਸਕਦਾ।
ਅੱਛਾ।
ਤੁਹਾਨੂੰ ਪਤਾ ਹੀ ਆ ਨਾ ਵੀ ਆਪਣੇ ਅੰਦਰ ਇੱਕ ਡੀ ਐਨ ਏ ਹੁੰਦਾ ਤੇ ਹਰ ਜਿਉਂਦੀ ਚੀਜ਼ ਵਿੱਚ ਇੱਕ ਡੀ ਐਨ ਏ ਹੁੰਦਾ, ਡੀ ਐਨ ਏ ਸਾਰੇ ਜਾਨਵਰਾਂ ਵਿੱਚ ਹੀ ਆ, ਠੀਕ ਆ ਨਾ।
ਅੱਛਾ ਅੱਛਾ।
ਤੇ ਜੋ ਵੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਕਹਿ ਲਓ, ਲੱਖਾਂ ਸਾਲ, ਈਵਨ ਕਰੋੜਾਂ ਸਾਲ ਪਹਿਲਾਂ ਜੋ ਡਾਇਨਾਸੌਰ ਲੁਪਤ ਹੋਏ, ਡੀ ਐਨ ਏ ਉਹਨਾਂ ਵਿੱਚ ਵੀ ਸੀਗਾ, ਠੀਕ ਆ।
ਹੂੰ।
ਤੇ ਜੋ ਆਪਾਂ ਉਹਨਾਂ ਦੇ ਕੰਕਾਲ ਵਗੈਰਾ ਭਾਲਦੇ ਰਹਿੰਦੇ ਆ ਵਿਗਿਆਨੀ, ਉਹਦੇ ਵਿੱਚ ਡੀ ਐਨ ਏ ਹੁੰਦਾ, ਪਰ ਕਿਤੇ ਵੀ ਨਾ ਜਿਉਂਦਾ ਡੀ ਐਨ ਏ ਨਹੀਂ ਸੀ ਮਿਲਿਆ ਹਜੇ ਤੱਕ।
ਅੱਛਾ।
ਨਹੀਂ, ਇਹ ਪਹਿਲਾਂ ਹੀ ਕਰ ਲੈਂਦੇ।
ਅੱਛਾ।
ਇਸ ਚੀਜ਼ ਨੂੰ ਕਰਨ ਲਈ ਆਪਾਂ ਨੂੰ ਜਿਉਂਦਾ ਡੀ ਐਨ ਏ ਚਾਹੀਦਾ। ਜਿੰਨਾ ਵੀ ਆਪਾਂ ਪਹਿਲਾਂ ਕੁਝ ਲੱਭਦੇ ਕੋਈ ਕੰਕਾਲ, ਤਾਂ ਡੀ ਐਨ ਏ ਤੁਸੀਂ ਕਹਿ ਲਓ ਵੀ ਖਤਮ ਹੋ ਚੁੱਕਿਆ ਹੁੰਦਾ ਸੀ, ਭੁਰ ਚੁੱਕਿਆ ਹੁੰਦਾ ਸੀਗਾ, ਹਨਾ।
ਹੂੰ।
ਤੇ ਐਦਾਂ ਹੋਇਆ ਵੀ ਪਹਿਲੀ ਵਾਰ ਇਹਨਾਂ ਨੂੰ ਸਾਈਬੇਰੀਆ ਦੇ ਵਿੱਚੋਂ ਇੱਕ ਕੰਕਾਲ ਲੱਭਿਆ ਜਿਹਦੇ ਵਿੱਚ ਕਿ ਡੀ ਐਨ ਏ ਜਿਉਂਦਾ ਸੀ, ਉਸ ਭੇੜੀਏ ਦਾ ਡੀ ਐਨ ਏ ਜਿਉਂਦਾ ਸੀਗਾ।
ਹਾਂ। ਤੇ ਅਮਨ,
ਹਾਂਜੀ।
ਅੱਛਾ, ਤੇ ਅਮਨ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਕੀ ਇਹਦਾ ਅਪਡੇਟ ਹੋਊਗਾ, ਕੋਈ ਫਰਕ ਪਊਗਾ ਬੰਦੇ ਬੰਦਿਆਂ ਬਾਰੇ ਜਾਂ ਕੋਈ ਜਾਨਵਰਾਂ ਬਾਰੇ ਜਾਂ ਕੁਝ ਵੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕੀ ਹੋਊਗਾ?
ਹਾਂਜੀ, ਬਹੁਤ ਬਹੁਤ ਵੱਡਾ ਇੱਕ ਫਰਕ ਪੈਣ ਵਾਲਾ। ਇਹ ਐਕਚੁਅਲੀ ਦੇ ਵਿੱਚ ਬਹੁਤ ਵੱਡੀ ਖੋਜ ਆ ਦੁਨੀਆ ਦੇ ਲਈ ਤਾਂ, ਆਪਣੇ ਭਾਵੇਂ ਇਹਦੀ ਬਾਹਲੀ ਚਰਚਾ ਹੈ ਨਹੀਂ, ਬਟ ਇਹ ਪਹਿਲੀ ਵਾਰ ਇੱਕ ਬਹੁਤ ਵੱਡੀ ਖੋਜ ਆ ਵੀ ਆਪਾਂ ਵਾਕਈ ਦੇ ਵਿੱਚ ਪੁਰਾਣੀਆਂ ਪ੍ਰਜਾਤੀਆਂ ਨੂੰ ਵਾਪਸ ਲਿਆ ਸਕਦੇ ਹਾਂ।
ਹੂੰ।
ਈਵਨ ਅਗਰ ਪੁਰਾਣੀਆਂ ਪ੍ਰਜਾਤੀਆਂ ਨੇ ਤਾਂ ਆਪਣੀਆਂ ਜੋ ਇਨਸਾਨੀ ਪੁਰਾਣੀਆਂ ਪ੍ਰਜਾਤੀਆਂ ਵੀ ਜੋ ਲੁਪਤ ਹੋ ਚੁੱਕੀਆਂ ਨੇ, ਪੁਰਾਣੀਆਂ ਕੁਝ ਸੱਭਿਅਤਾਵਾਂ ਜਿਨ੍ਹਾਂ ਦਾ ਆਪਾਂ ਕਹਿ ਸਕਦੇ ਹਾਂ, ਆਪਾਂ ਉਹਨਾਂ ਦੇ ਡੀ ਐਨ ਏ ਨੂੰ ਵਾਪਸ ਜਿਉਂਦਾ ਕਰ ਸਕਦੇ ਹਾਂ।
ਹਾਂ।
ਇਹਦੇ ਨਾਲ ਕੀ ਹੋਊਗਾ ਕਿ ਬਹੁਤ ਸਾਰੀਆਂ ਬਿਮਾਰੀਆਂ ਦੇ ਵੀ ਇਲਾਜ ਮਿਲ ਸਕਦਾ, ਕਿਉਂਕਿ ਇਹ ਤੁਸੀਂ ਕਦੇ ਸੁਣਿਆ ਹੋਣਾ ਵੀ ਫਲਾਨੀ ਸੱਭਿਅਤਾ ਦੇ ਵੇਲੇ ਆਹ ਬਿਮਾਰੀ ਨਹੀਂ ਸੀ ਹੁੰਦੀ ਜਾਂ ਫਲਾਨੀ ਸੱਭਿਅਤਾ ਦੇ ਵੇਲੇ ਆਹ ਚੀਜ਼ ਨਹੀਂ ਸੀ ਹੁੰਦੀ।
ਹੂੰ। ਹਾਂ।
ਅਗਰ ਆਹ ਚੀਜ਼ ਹੋ ਗਈ ਵੀ ਪੁਰਾਣੇ ਜਨੌਰ, ਪੁਰਾਣੀਆਂ ਸੱਭਿਅਤਾਵਾਂ ਜਾਂ ਪੁਰਾਣੇ ਚੀਜ਼ਾਂ ਜਿਉਂਦੀਆਂ ਹੋਣ ਲੱਗ ਗਈਆਂ ਵਾਪਸ, ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਇਲਾਜ ਮਿਲ ਜਾਣਗੇ ਜਿਨ੍ਹਾਂ ਦੇ ਇਲਾਜ ਹੁਣ ਹੈ ਨਹੀਂ ਗੇ।
ਹੂੰ।
ਪਰ ਦੂਜੇ ਪਾਸੇ ਖਤਰਨਾਕ ਵੀ ਆ, ਕਿਉਂਕਿ ਅਗਰ ਕੋਈ ਚੀਜ਼ ਖਤਮ ਹੋ ਚੁੱਕੀ ਆ ਨਾ, ਖਤਮ ਹੋ ਚੁੱਕੀ ਹੈ ਅਗਰ ਕੋਈ ਪ੍ਰਜਾਤੀ, ਤਾਂ ਇਹਦਾ ਮਤਲਬ ਹੈ ਵੀ ਕੁਦਰਤ ਨੇ ਚਾਹ ਕੇ ਹੀ ਉਹਨੂੰ ਖਤਮ ਕੀਤਾ, ਠੀਕ ਹੈ।
ਅੱਛਾ। ਹੂੰ।
ਹੁਣ ਅਗਰ ਡਾਇਨਾਸੌਰ ਬਚੇ ਰਹਿੰਦੇ, ਜੇ ਡਾਇਨਾਸੌਰ ਨਾ ਖਤਮ ਹੁੰਦੇ, ਤਾਂ ਇਨਸਾਨ ਨੇ ਨਹੀਂ ਸੀ ਆਉਣਾ ਕਦੇ ਵੀ, ਇਸ ਧਰਤੀ ਤੇ।
ਅੱਛਾ।
ਤੇ ਜੇ ਆਪਾਂ ਹੁਣ ਇਹ ਚੀਜ਼ ਨੂੰ ਵਿਕਸਿਤ ਕਰ ਕਰਕੇ ਉੱਥੋਂ ਤੱਕ ਲੈ ਗਏ ਵੀ ਆਪਾਂ ਉਹਨਾਂ ਜਾਨਵਰਾਂ ਨੂੰ ਜਿਉਂਦਾ ਕਰ ਲਏ ਜਿਹੜੇ ਕਿ ਅੱਜ ਦੇ ਸਮੇਂ ਦੇ ਹਿਸਾਬ ਨਾਲ ਸਹੀ ਨਹੀਂ ਨੇ, ਜਿਹੜੇ ਕਿ ਨਹੀਂ ਰਹਿ ਸਕਦੇ ਜਾਂ ਜਿਨ੍ਹਾਂ ਦਾ ਹੋਣਾ ਜ਼ਰੂਰੀ ਨਹੀਂ ਆ, ਕਿਉਂਕਿ ਇਹ ਕੁਦਰਤ ਦਾ ਇੱਕ ਸਿਸਟਮ ਬਣਿਆ ਹੁੰਦਾ, ਇੱਕ ਫੂਡ ਚੇਨ ਬਣੀ ਹੁੰਦੀ ਹੈ, ਤੇ ਉਹ ਫੂਡ ਚੇਨ ਦੇ ਵਿੱਚ ਅਗਰ ਕੋਈ ਜਨੌਰ, ਕੋਈ ਵੀ ਜਾਨਵਰ ਗਾਇਬ ਹੋ ਗਿਆ, ਕੁਦਰਤ ਨੇ ਕਰਤਾ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਦੁਬਾਰਾ ਜਿਉਂਦਾ ਕਰਨਾ ਚਾਹੀਦਾ।
ਹਾਂ, ਪਾਣੀ ਹੋਣਾ ਚਾਹੀਦਾ। ਹੂੰ। ਹਾਂ।
ਪਰ ਇਹਨਾਂ ਨੇ ਕੀਤਾ, ਇਹਨਾਂ ਨੇ ਕੀਤਾ ਪਤਾ ਕਿਵੇਂ?
ਹੂੰ।
ਇਹਨਾਂ ਨੇ ਉਹਦਾ ਡੀ ਐਨ ਏ ਲਿਆ, ਉਸ ਭੇੜੀਏ ਦਾ ਜਿਉਂਦਾ ਡੀ ਐਨ ਏ ਮਿਲਿਆ ਇਹਨਾਂ ਨੂੰ।
ਹਾਂ।
ਇਹਨਾਂ ਨੇ ਲੈਬ ਦੇ ਵਿੱਚ ਉਹਦੇ ਤੋਂ ਭਰੂਣ ਇੱਕ ਤਿਆਰ ਕੀਤਾ ਲੈਬ ਦੇ ਵਿੱਚ, ਅਤੇ ਫਿਰ ਅੱਜ ਦੇ ਸਮੇਂ ਦੀ ਇੱਕ ਸਾਈਬੇਰੀਅਨ ਫੀਮੇਲ ਡੌਗ ਲਈ, ਇੱਕ ਕੁੱਤੀ ਅੱਜ ਦੇ ਸਮੇਂ ਦੀ ਇੱਕ, ਕਿਉਂਕਿ ਜਿਹੜੇ ਕੁੱਤੇ ਹੈਗੇ ਤੇ ਭੇੜੀਏ ਆ ਇਹ ਸੇਮ ਹੁੰਦੇ ਆ, ਇੱਕੋ ਹੀ ਜਾਨਵਰ, ਇੱਕ ਹੀ ਪ੍ਰਜਾਤੀ ਹੁੰਦੀ ਆ ਕੁੱਤੇ ਤੇ ਭੇੜੀਏ।
ਅੱਛਾ। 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 ਹੂੰ।
ਤੇ ਫਿਰ ਇਹਨਾਂ ਨੇ ਉਸ ਜੋ ਇਹਨਾਂ ਨੇ ਲੈਬ ਦੇ ਵਿੱਚ ਉਹ ਐਮਬਰੀਓ ਬਣਾਇਆ, ਉਹ ਉਹਦੇ ਨਾਲ ਉਹ ਕੁੱਤੀ ਜਿਹੜੀ ਸੀਗੀ ਉਹ ਇਹਨਾਂ ਨੇ ਪ੍ਰੈਗਨੈਂਟ ਕੀਤੀ, ਤੇ ਫਿਰ ਜਦੋਂ ਉਹ ਕੁੱਤੀ ਸੂਈ ਤਾਂ ਉਹ ਹੁਣ ਉਹਨੇ ਜਨਮ ਦਿੱਤਾ ਉਹਨਾਂ ਭੇੜੀਆਂ ਦੇ ਬੱਚਿਆਂ ਨੂੰ, ਉਹ ਭੇੜੀਏ ਦੇ ਬੱਚੇ ਆ।
ਹੂੰ ਹੂੰ।
ਤੇ ਪਰ ਹੁਣ ਇੱਥੇ ਇੱਕ ਇਹ ਵੀ ਸਵਾਲ ਉੱਠਦਾ ਉਹਦੇ ਤੇ, ਉਹਨਾਂ ਨੇ ਹੁਣ ਸਵਾਲ ਉਠਾਇਆ ਵੀ ਕਹਿੰਦੇ ਬੱਚੇ ਤਾਂ ਭੇੜੀਏ ਦੇ ਹੈਗੇ ਆ, ਪਰ ਉਹ ਹੁਣ ਹੈਗੇ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ, ਤੇ ਉਹਨਾਂ ਦਾ ਕੋਈ ਪਰਿਵਾਰ ਵੀ ਨਹੀਂ ਆ ਪੁਰਾਣਾ, ਉਹ ਰਹਿਣਗੇ ਕਿਵੇਂ?
ਹੂੰ। ਠੀਕ ਆ। ਅੱਛਾ।
ਕਿਉਂਕਿ ਉਹ ਤਾਂ ਸ਼ਿਕਾਰ ਕਰਕੇ ਖਾਂਦੇ ਸੀਗੇ ਉਸ ਸਮੇਂ ਦੇ ਵਿੱਚ, ਸ਼ਿਕਾਰ ਕਰਕੇ ਉਹ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਕੋਈ ਸਿਖਾਉਣ ਵਾਲਾ ਵੀ ਨਹੀਂ ਆ।
ਹਾਂ। ਬਿਲਕੁਲ। ਹੂੰ।
ਕੋਈ ਭੇੜੀਆ ਉਹਨਾਂ ਦੀ ਜਾਨ, ਉਹਨਾਂ ਦੀ ਕੈਟਾਗਰੀ ਦਾ ਕੋਈ ਜਨੌਰ ਨਹੀਂ ਆ, ਈਵਨ ਉਹਨਾਂ ਦੇ ਟਾਈਮ ਦਾ ਮਾਹੌਲ ਵੀ ਨਹੀਂ ਆ ਅੱਜ ਦੇ ਹਿਸਾਬ ਨਾਲ, ਠੀਕ ਆ।
ਹਾਂ। ਹੂੰ।
ਉਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਸੀਗੀ ਦੁਨੀਆ ਵਿੱਚ।
ਬਿਲਕੁਲ। ਹੂੰ।
ਤੋ ਇਹ ਚੀਜ਼ਾਂ ਨੇ ਇਹ ਵਿਗਿਆਨੀ ਆਲਰੇਡੀ ਕਰਦੇ ਰਹਿੰਦੇ ਆ।
ਹਾਂ।
ਇਹਨਾਂ ਦਾ ਇਹ ਵੀ ਕਹਿਣਾ ਵੀ ਸ਼ਾਇਦ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਪੰਜ ਸੱਤ ਸਾਲਾਂ 'ਚ ਆ ਜਿਹੜੇ ਇੱਕ ਵੱਡੇ ਵੱਡੇ ਹਾਥੀ ਜਿਹੇ ਹੁੰਦੇ ਸੀਗੇ, ਵੱਡੇ ਵੱਡੇ ਦੰਦਾਂ ਵਾਲੇ, ਬਹੁਤ ਵੱਡੇ ਵੱਡੇ ਦੰਦ ਹੁੰਦੇ ਸੀਗੇ, ਮੈਮਥ ਕਹਿੰਦੇ ਹੁੰਦੇ ਸੀ, ਕਹਿੰਦੇ ਸੀ ਉਹ ਵੀ ਜਿਉਂਦਾ ਕਰ ਲੈਣਾ।
ਹੂੰ।
ਹੋਰ ਵੀ ਕਈ ਜਾਨਵਰਾਂ ਤੇ ਗੱਲਾਂ ਚੱਲ ਰਹੀਆਂ ਨੇ ਕਿ ਜਿਉਂਦਾ ਨੇ। ਈਵਨ ਲੋਕਾਂ ਨੇ ਤਾਂ ਆਪਣੀਆਂ ਬੋਡੀਆਂ, ਯੂਰਪ 'ਚ ਤੁਸੀਂ ਗੱਲ ਸੁਣੀ ਹੋਣੀ ਆ, ਕਈ ਲੋਕਾਂ ਨੇ, ਅਮੀਰ ਲੋਕਾਂ ਨੇ ਆਪਣੀਆਂ ਮਰਨ ਤੋਂ ਬਾਅਦ ਬੋਡੀਆਂ ਦਾਨ ਦਿੱਤੀਆਂ ਹੋਈਆਂ ਨੇ, ਉਹ ਫਰਿੱਜ ਦੇ ਵਿੱਚ ਲਾ ਕੇ ਰੱਖੀਆਂ ਹੋਈਆਂ ਉਵੇਂ ਹੀ ਹਮੇਸ਼ਾ ਲਈ
ਅੱਛਾ। ਹਾਂ, ਉਹ ਲਾਏ ਹੋਏ ਆ ਬੰਦੇ ਜਿਹੜੀ ਮਸ਼ਹੂਰ ਮਸ਼ਹੂਰ ਹਸਤੀਆਂ, ਹਾਂ, ਮਸ਼ਹੂਰ ਹਸਤੀਆਂ ਦੇ ਰੱਖੇ ਹੋਏ ਆ ਸਰੀਰ ਵੀ ਜਿਉਂਦੇ ਕਰ ਸਕਣ ਉਹਨਾਂ ਨੂੰ।
ਵੀ। ਹਾਂ, ਸਰੀਰ ਉਸੇ ਤਰ੍ਹਾਂ ਵੀ ਜੇ ਕਦੇ ਟੈਕਨੋਲੋਜੀ ਇਹ ਵੱਧ ਗਈ ਤਾਂ ਉਹਨਾਂ ਨੂੰ ਵੀ ਵਾਪਸ ਜਿਉਂਦਾ ਕਰ ਲਗੇ, ਸੋਚੋ।
ਹਾਂ।
ਤੋ ਇੱਥੋਂ ਤੱਕ ਵੱਧ ਚੁੱਕਿਆ ਵਾ ਇਹ ਸਾਇੰਸ ਜੀ।
ਹਾਂ, ਉਹਨਾਂ ਨੂੰ ਜਿਉਂਦਾ ਕਰਨ ਦੇ ਚੱਕਰ 'ਚ ਹੈਗੇ ਆ ਲੋਕ। ਠੀਕ ਆ, ਤੇ ਇਹ ਚੀਜ਼ ਸਾਹਮਣੇ ਆ ਜਾਂ ਆ ਸਕਦੀ ਆ ਵੀ ਕਈ ਧਰਮ ਹੈਗੇ ਆ, ਉਹ ਚੀਜ਼ ਨਹੀਂ ਮੰਨਦੇ ਵੀ ਬਾਂਦਰ ਤੋਂ ਬੰਦਾ ਬਣਿਆ। ਤੇ ਜੇਕਰ ਇਹ ਚੀਜ਼ ਸਾਹਮਣੇ ਆਊਗੀ ਵੀ ਬੰਦੇ ਦਾ ਤੇ ਬਾਂਦਰ ਦਾ ਅੱਧ ਵਿਚਾਲਾ ਜਿਹਾ ਬਣਾ ਕੇ ਇਹ ਵਿਖਾ ਦੇਣਗੇ, ਤੇ ਫਿਰ ਲੋਕਾਂ ਨੂੰ ਇਹ ਗੱਲ ਧਰਮਾਂ ਨੂੰ ਵੀ ਮੰਨਣੀ ਪੈ ਸਕਦੀ ਆ, ਨਹੀਂ?
ਹੂੰ ਹੂੰ ਹਾਂ, ਅੱਜ ਕੱਲ੍ਹ ਬਸ ਇਕੱਲੇ ਧਰਮ ਹੀ ਰਹਿ ਗਏ ਜਿਹੜੇ ਮੰਨਦੇ ਨਹੀਂ, ਬਾਕੀ ਪ੍ਰਮਾਣਿਤ ਤਾਂ ਇਹ ਚੀਜ਼ ਹੋ ਹੀ ਚੁੱਕੀ ਆ ਆਲਰੇਡੀ, ਕਿੰਨੀਆਂ ਪ੍ਰਜਾਤੀਆਂ ਦੇ ਕੰਕਾਲ ਮਿਲ ਚੁੱਕੇ ਆ, ਸਾਰਾ ਐਵੋਲਿਊਸ਼ਨ ਪਤਾ ਹੈ ਵੀ ਕਿਵੇਂ ਏਪਸ ਤੋਂ ਸ਼ੁਰੂ ਹੋਇਆ ਤੇ ਇੱਥੋਂ ਤੱਕ ਆਉਂਦੇ ਆਉਂਦੇ ਬਾਈ ਤੇਈ ਪ੍ਰਜਾਤੀਆਂ ਲੱਗ ਗਈਆਂ ਆ, ਇਹ ਉਹਨਾਂ ਦੇ ਕੰਕਾਲ ਮਿਲ ਜਾਂਦੇ ਆ।
ਹਾਂ। ਹਾਂ, ਇਬਰਾਹਿਮਿਕ ਧਰਮ ਜ਼ਿਆਦਾ ਵਿਰੋਧ ਕਰਦੇ ਆ ਗੱਲ ਦਾ।
ਹਾਂ, ਉਹ ਉੱਥੇ ਆ ਸਾਰੀਆਂ ਥਿਉਰੀਆਂ ਸਹੀ ਆ।
ਇਬਰਾਹਿਮ, ਮੈਂ ਦੱਸਦਾ, ਇਬਰਾਹਿਮਿਕ ਧਰਮ ਜ਼ਿਆਦਾ ਵਿਰੋਧ ਕਰਦੇ ਆ।
ਹੂੰ।
ਮੁਸਲਮ ਤੇ ਈਸਾਈ ਜ਼ਿਆਦਾ ਕਰਦੇ ਆ ਵੀ ਇਹ ਨਹੀਂ ਇਦਾਂ ਹੈਗਾ।
ਜੀ, ਉਹ ਪਹਿਲਾਂ ਉਹ ਤਾਂ ਕਿਸੇ ਵੀ ਚੀਜ਼ ਨੂੰ ਨਹੀਂ ਸੀ ਮੰਨਦੇ ਹੁੰਦੇ, ਫਿਰ ਹੌਲੀ ਹੌਲੀ ਮੰਨਣ ਲੱਗ ਗਏ। ਪਹਿਲਾਂ ਤਾਂ ਚਰਚ ਇਹ ਵੀ ਨਹੀਂ ਸੀ ਮੰਨਦੀ ਹੁੰਦੀ ਵੀ ਧਰਤੀ ਸੂਰਜ ਦੇ ਚੱਕਰ ਕੱਟਦੀ ਆ, ਠੀਕ ਆ।
ਹਾਂ ਹਾਂ।
ਜਦੋਂ ਗਲੀਲੀਓ ਨੇ ਆਖਿਆ ਵੀ ਧਰਤੀ ਸੂਰਜ ਦੇ ਚੱਕਰ ਕੱਟਦੀ ਆ, ਇਹਨਾਂ ਨੇ ਜਾ ਕੇ ਉਹਨੂੰ ਜੇਲ੍ਹ ਵਿੱਚ ਦਿੱਤਾ।
ਨਹੀਂ, ਗਲੀਲੀਓ। ਹਾਂ, ਉਹ ਮਾਰ ਛੱਡਤਾ ਸੀ ਉਦੋਂ ਗਲੀਲੀਓ ਤਾਂ।
ਗਲੀਲੀਓ ਨੂੰ ਉਹ ਜੇਲ੍ਹ ਵਿੱਚ ਹੀ ਮਰਿਆ ਸੀਗਾ, ਜੇਲ੍ਹ 'ਚ ਰਹਿ ਕੇ ਮਰਿਆ ਸੀ ਉਹ। ਸਾਲਿਆ ਕਿਸੇ ਹੋਰ ਨੂੰ ਸੀਗਾ ਜਿਹਨੇ ਕੁਝ ਹੋਰ ਆਖਿਆ ਸੀ, ਉਹਨੂੰ ਜੇਲ੍ਹ 'ਚ ਰੱਖਿਆ ਸੀ।
ਅੱਛਾ ਅੱਛਾ ਅੱਛਾ।
ਐਂਡ ਉਦੋਂ ਬਾਅਦ ਹੁਣ ਪਿੱਛੇ ਜੇ ਸੌ ਕੁ ਸਾਲ ਪਹਿਲਾਂ ਜਦੋਂ ਸਾਰਾ ਕੁਝ ਸਾਬਤ ਹੋ ਗਿਆ, ਫਿਰ ਚਰਚ ਨੇ ਆਪ ਹੀ ਮਾਫੀ ਮੰਗੀ ਉਹਨਾਂ ਚੀਜ਼ਾਂ ਲਈ ਵੀ ਅਸੀਂ ਗਲਤ ਸੀਗੇ, ਸੱਚੀਓ ਧਰਤੀ ਸੂਰਜ ਦੇ ਚੱਕਰ ਕੱਟਦੀ ਆ।
ਠੀਕ ਆ। ਹੂੰ। ਅੱਛਾ।